ਪੰਜਾਬੀਓ, ਅੱਜ ਦੀ ਵੀਡੀਓ 'ਚ ਤੁਸੀਂ ਸੁਣੋਗੇ ਇੱਕ ਵੱਡੀ ਖੁਸ਼ਖਬਰੀ ਜੋ Canada ਵਿੱਚ ਰਹਿ ਰਹੇ ਹਰ ਪੰਜਾਬੀ ਪਰਿਵਾਰ ਦੇ ਦਿਲ ਦੀ ਗੱਲ ਹੈ। ਜੇ ਤੁਸੀਂ Canada ਵਿੱਚ PR ਜਾਂ Citizen ਹੋ ਅਤੇ ਮਾਤਾ-ਪਿਤਾ ਨੂੰ ਆਪਣੇ ਕੋਲ ਲਿਆਉਣ ਲਈ ਸਾਲਾਂ ਤੋਂ ਉਡੀਕ ਕਰ ਰਹੇ ਸੀ, ਤਾਂ ਹੁਣ ਤੁਹਾਡਾ ਇਹ ਸੁਪਨਾ ਸਿੱਧਾ-ਸਿੱਧਾ ਹਕੀਕਤ ਬਣ ਸਕਦਾ ਹੈ। ਚਲੋ ਸ਼ੁਰੂ ਕਰਦੇ ਹਾਂ ਪੂਰੀ ਤੇ ਸਾਫ਼ ਜਾਣਕਾਰੀ ਨਾਲ। ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਪੰਜਾਬੀਓ, ਸਵਾਗਤ ਹੈ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਵਿੱਚ। ਅੱਜ ਗੱਲ ਕਰਾਂਗੇ Canada ਵੱਲੋਂ ਆਈ ਇੱਕ ਤਾਜ਼ਾ ਅਤੇ ਬਹੁਤ ਵੱਡੀ ਅਪਡੇਟ ਦੀ, ਜੋ ਖਾਸ ਤੌਰ ਤੇ ਉਹਨਾਂ ਪੰਜਾਬੀਆਂ ਲਈ ਹੈ ਜੋ ਆਪਣੇ ਮਾਪਿਆਂ ਨੂੰ Canada ਬੁਲਾਉਣ ਲਈ ਲੰਬੇ ਸਮੇਂ ਤੋਂ ਤਰਸ ਰਹੇ ਹਨ। Canada immigration ਵਿਭਾਗ ਨੇ ਅਧਿਕਾਰਿਕ ਤੌਰ ਤੇ ਐਲਾਨ ਕੀਤਾ ਹੈ ਕਿ ਸਾਲ 2026 ਵਿੱਚ ਇੱਕ ਨਵਾਂ ਪਾਇਲਟ ਪ੍ਰੋਗਰਾਮ ਸ਼ੁਰੂ ਕੀਤਾ ਜਾਵੇਗਾ, ਜਿਸ ਦੇ ਤਹਿਤ ਮਾਤਾ-ਪਿਤਾ ਨੂੰ ਓਪਨ ਵਰਕ ਪਰਮਿਟ ਤੇ Canada ਆਉਣ ਦੀ ਇਜਾਜ਼ਤ ਹੋਵੇਗੀ। ਇਸ ਦਾ ਸਿੱਧਾ ਮਤਲਬ ਹੈ, ਜੇ ਤੁਸੀਂ Canada ਦੇ PR holder ਜਾਂ Citizen ਹੋ, ਤਾਂ ਹੁਣ ਤੁਸੀਂ ਆਪਣੇ ਮਾਪਿਆਂ ਨੂੰ ਸਿਰਫ ਮਿਲਣ ਲਈ ਨਹੀਂ, ਬਲਕਿ ਕੰਮ ਕਰਨ ਅਤੇ ਸੈਟਲ ਹੋਣ ਲਈ ਵੀ ਸੱਦ ਸਕੋਗੇ। ਸਭ ਤੋਂ ਵੱਡੀ ਖਾਸ ਗੱਲ, ਓਪਨ ਵਰਕ ਪਰਮਿਟ ਲਈ LMIA ਦੀ ਕੋਈ ਲੋੜ ਨਹੀਂ ਹੋਵੇਗੀ। ਮਾਤਾ-ਪਿਤਾ ਦੀ ਉਮਰ 60 ਸਾਲ ਤੋਂ ਘੱਟ ਹੋਣੀ ਚਾਹੀਦੀ ਹੈ, ਉਹ ਕੰਮ ਕਰਨ ਦੇ ਯੋਗ ਹੋਣ ਤੇ ਉਹਨਾਂ ਕੋਲ ਹੈਲਥ ਇੰਸ਼ੋਰੈਂਸ ਹੋਣਾ ਲਾਜ਼ਮੀ ਹੈ, ਕਿਉਂਕਿ Canada ਹਮੇਸ਼ਾ ਹੀ ਸਿਹਤ ਨਾਲ ਜੁੜੇ ਮਾਮਲਿਆਂ 'ਚ ਬਹੁਤ ਸਖਤ ਰਹਿੰਦਾ ਹੈ। ਹੁਣ ਤੱਕ ਮਾਤਾ-ਪਿਤਾ ਨੂੰ Canada ਲਿਆਉਣ ਲਈ ਜ਼ਿਆਦਾਤਰ ਲੋਕ ਸੁਪਰ ਵੀਜ਼ਾ ਤੇ ਨਿਰਭਰ ਰਹਿੰਦੇ ਸਨ ਜਾਂ ਫਿਰ ਪੇਰੈਂਟ PR sponsorship ਤੇ, ਪਰ ਦੋਹਾਂ ਹੀ ਚੋਣਾਂ 'ਚ ਹੁੰਦਾ ਸੀ ਲੰਬਾ ਪ੍ਰੋਸੈਸਿੰਗ ਟਾਈਮ ਤੇ ਕਈ ਸਾਲਾਂ ਦੀ ਉਡੀਕ। ਇਹ ਨਵਾਂ ਪ੍ਰੋਗਰਾਮ ਉਹਨਾਂ ਸਾਰੀਆਂ ਮੁਸ਼ਕਲਾਂ ਨੂੰ ਘਟਾਉਣ ਲਈ ਲਿਆਂਦਾ ਜਾ ਰਿਹਾ ਹੈ। ਇਹ ਕਹਿ ਦਿਓ ਕਿ Canada ਚਾਹੁੰਦਾ ਹੈ ਕਿ ਉਹ ਪਰਿਵਾਰ ਜੋ ਇੱਥੇ ਸੈਟਲ ਹੋ ਚੁੱਕੇ ਹਨ, ਉਹਨਾਂ ਨੂੰ ਆਪਣੇ ਮਾਪਿਆਂ ਤੋਂ ਦੂਰ ਨਾ ਰਹਿਣਾ ਪਵੇ। ਇਸ ਪ੍ਰੋਗਰਾਮ ਦੇ ਤਹਿਤ ਮਾਤਾ-ਪਿਤਾ Canada 'ਚ ਰਹਿ ਸਕਣਗੇ, ਕੰਮ ਕਰ ਸਕਣਗੇ, ਆਪਣੀ PR ਲਈ ਭਵਿੱਖ ਵਿੱਚ ਅਰਜ਼ੀ ਦੇ ਸਕਣਗੇ ਅਤੇ ਲੰਬੇ ਸਮੇਂ ਵਿੱਚ ਪੈਨਸ਼ਨ ਦੇ ਹੱਕਦਾਰ ਵੀ ਬਣ ਸਕਣਗੇ। ਇਹ ਸਿਰਫ ਮਿਲਣ ਆਉਣਾ ਨਹੀਂ, ਇਹ ਪੇਰੈਂਟਸ ਲਈ ਇੱਕ ਸੈਟਲਮੈਂਟ ਰੂਟ ਹੈ। Canada ਵਿੱਚ ਰਹਿੰਦੇ PR ਅਤੇ Citizen ਪੰਜਾਬੀ, ਜਿਨ੍ਹਾਂ ਦੇ ਮਾਪੇ ਸੁਪਰ ਵੀਜ਼ਾ ਦੀ ਲੰਬੀ ਉਡੀਕ ਤੋਂ ਤੰਗ ਆ ਗਏ ਸਨ, ਜਿਹੜੇ ਮਾਪੇ ਲੰਬੇ ਸਮੇਂ ਲਈ ਬੱਚਿਆਂ ਦੇ ਨਾਲ ਰਹਿਣਾ ਚਾਹੁੰਦੇ ਸਨ, ਉਹਨਾਂ ਲਈ ਇਹ ਇੱਕ ਵੱਡੀ ਖੁਸ਼ਖਬਰੀ ਹੈ। ਤਾਂ ਪੰਜਾਬੀਓ, ਇਹ 2026 ਵਾਲਾ ਨਵਾਂ ਪਾਇਲਟ ਪ੍ਰੋਗਰਾਮ ਸੱਚਮੁੱਚ ਕਈ ਪਰਿਵਾਰਾਂ ਲਈ ਜ਼ਿੰਦਗੀ ਬਦਲ ਦੇਵੇਗਾ। ਜੇ ਤੁਸੀਂ Canada ਵਿੱਚ ਸੈਟਲ ਹੋ ਅਤੇ ਮਾਪਿਆਂ ਨੂੰ ਆਪਣੇ ਕੋਲ ਲਿਆਉਣਾ ਚਾਹੁੰਦੇ ਹੋ, ਤਾਂ ਇਹ ਓਪਨ ਵਰਕ ਪਰਮਿਟ ਤੁਹਾਡੇ ਲਈ ਇੱਕ ਸੋਨੇ ਦਾ ਮੌਕਾ ਹੈ। ਤਾਂ ਅਜਿਹੀਆਂ ਹੀ ਸਹੀ, ਤਾਜ਼ਾ ਤੇ ਭਰੋਸੇਮੰਦ Canada ਅਪਡੇਟ ਨੂੰ ਸਭ ਤੋਂ ਪਹਿਲਾਂ ਦੇਖਣ ਅਤੇ ਸੁਣਨ ਲਈ Vibes Media ਚੈਨਲ ਨੂੰ ਜ਼ਰੂਰ ਫੋਲੋ ਕਰੋ ਅਤੇ ਆਪਣਾ ਫੀਡਬੈਕ ਕਮੈਂਟ ਵਿੱਚ ਜ਼ਰੂਰ ਦਿਓ। ਧੰਨਵਾਦ।